ہن بائی جی، اک گل اے کہ دوبارہ آ رہے ہو ہن تسیں فیر اک وڈے دھماکے نال۔ دس دئیے تھوڑا جیہا؟
ਬਿਲਕੁਲ ਦੱਸ ਸਕਦੇ ਹੋ।
ਬਾਈ, ਮੈਂ ਤੁਹਾਡਾ اک ਗਾਣਾ ਸੁਣਿਆ، ਕਿਉਂਕਿ ਬੱਬੂ ਮੇਰਾ ਦੋਸਤ ਐ ਤੇ ਅਕਸਰ، ਕਿਉਂਕਿ ਸਾਡਾ ਇਲਾਕਾ اک ਐ ਨਾ।
ਹਾਂ, ਬਿਲਕੁਲ।
ਤੇ ਉਹ ਜਦੋਂ ਇੱਧਰ ਆਵੇ ਮੇਰੇ ਕੋਲ ਤੇ ਬੈਠੇ ਸੀਗੇ ਅਸੀਂ ਤੇ ਗੱਲਾਂ ਚੱਲ ਪਈਆਂ ਤੇ ਉਹਨੂੰ ਬੜਾ ਇਸ਼ਕ ਐ ਇਸ ਚੀਜ਼ ਨਾਲ ਕਿ ਯਾਰ ਪੁਰਾਣੇ ਬੰਦੇ ਪੁਰਾਣੀਆਂ ਆਵਾਜ਼ਾਂ ਸੰਭਾਲਣ।
ਮਿਲ ਕੇ ਜਾਣਾ ਉਹਨੇ। ਹਾਂ, ਬਹੁਤ ਇੱਜ਼ਤ ਬਹੁਤ ਕਰਦਾ ਐ, ਰਿਸਪੈਕਟ ਬਹੁਤ ਕਰਦਾ।
ਜੀ, ਉਹਨੇ ਮੈਨੂੰ ਤੁਹਾਡੇ ਦੋ ਗਾਣੇ ਸੁਣਾਏ। ਹੁਣ ਮੈਂ ਤਾਂ ਚਲੋ ਬਹੁਤ ਪੁਰਾਣਾ ਤੁਹਾਨੂੰ ਜਾਣਦਾ ਤੇ ਜਾਣਦਾ ਮਤਲਬ ਕਿ ਇਨਸਾਨ ਸੁਣਦੇ ਆ, ਸਾਨੂੰ ਤਾਂ ਸੋਹਣਾ ਲੱਗਾ। ਮੈਂ ਗਾਣਾ ਸੁਣਿਆ ਤਾਂ ਮਤਲਬ ਕਿ ਸੁੰਨ ਰਹਿ ਗਿਆ। ਕਨਸੈਪਟ ਹੀ ਇੰਨਾ ਵਧੀਆ ਐ, ਉਹਦੇ 'ਚ ਇੱਕ ਕਹਿ ਲਓ ਵਿਲੱਖਣਤਾ, ਮੈਂ ਉਸ ਨੂੰ ਜ਼ਾਹਰ ਨਹੀਂ ਕਰੂੰਗਾ। ਤਾਂ ਮੇਰੇ ਨਾਲ ਮੇਰਾ ਛੋਟਾ ਬਾਈ ਵੀ ਬੈਠਾ ਸੀਗਾ, ਉਹ ਵੀ ਕਹਿੰਦਾ ਯਾਰ, ਬਾਅਦ 'ਚ ਜਦੋਂ ਬੱਬੂ ਗਿਆ, ਕਹਿੰਦਾ ਯਾਰ ਕਿਆ ਬਾਤ ਐ ਯਾਰ, ਬਾਈ ਨਿਰਮਲ ਦੀ ਤਾਂ ਉਹੀ ਆਵਾਜ਼ ਐ, ਕਿਉਂਕਿ ਉਹਨੇ ਵੀ ਸੁਣਿਆ ਸੀ ਪੁਰਾਣੇ ਸਮੇਂ 'ਚ। ਇਹ ਜਿਹੜੇ ਗਾਣੇ ਦੋ ਆ ਰਹੇ ਆ ਤੁਹਾਡੇ, ਵੈਸੇ ਉਦੋਂ ਪਹਿਲਾਂ ਤੁਸੀਂ ਇੱਕ ਊੜਾ ਐੜਾ, ਬਹੁਤ ਸੁਣਿਆ ਲੋਕਾਂ ਨੇ, ਬੜਾ ਪਿਆਰ ਦਿੱਤਾ।
ਹਾਂ ਜੀ। ਬਿਲਕੁਲ, ਬਿਲਕੁਲ।
ਮਤਲਬ ਕਿ ਇੱਕ ਵੱਖਰਾ ਕੰਮ ਕੀਤਾ। ਇਹ ਕਨਸੈਪਟ ਇੱਕ ਬਹੁਤ ਹੀ ਅਲੱਗਾ ਐ। ਕੁਝ ਦੱਸਣਾ ਚਾਹੋਗੇ?
ਹਾਂ, ਬਿਲਕੁਲ ਜੀ, ਉਹ ਅਸਲ ਦੇ
ਜਿੰਨਾ ਕੁ ਤੁਸੀਂ ਦੱਸਣਾ ਚਾਹੋ, ਕਿਉਂਕਿ ਕਈ ਵਾਰ ਨਾ ਥੋੜ੍ਹੀਆਂ ਚੀਜ਼ਾਂ ਰੱਖਣੀਆਂ ਪੈਂਦੀਆਂ।
ਟਿਕਾਉਣੀਆਂ ਪੈਂਦੀਆਂ। ਅਸੀਂ ਤਾਂ ਭਾਜੀ ਪਰਦਾ ਰੱਖਦੇ ਨਹੀਂ।
ਮੈਂ ਪਤਾ ਨਹੀਂ, ਜਿੰਨਾ ਖੋਲ੍ਹਣਾ ਖੋਲ੍ਹ।
ਆਪਾਂ ਤਾਂ ਨਾ ਖੁੱਲ੍ਹੀ ਕਿਤਾਬ ਐ, ਜਿਹੜੀ ਗੱਲ
ਜੇ ਸੁਣਾਉਣਾ ਸੁਣਾ ਵੀ ਸਕਦੇ ਜੀ, ਕੋਈ ਚੱਕਰ ਨਹੀਂ।
ਜੇ ਤੁਸੀਂ ਛੇੜ ਲਿਆ ਨਾ, ਤੇ ਫਿਰ ਮੈਂ, ਮਤਲਬ ਮੈਂ ਉੱਥੋਂ ਹੀ ਸ਼ੁਰੂ ਹੋਣਾ ਜਿੱਥੋਂ ਮਤਲਬ ਮੈਂ ਫੋਨ ਵਾਲੀ ਗੱਲ ਨਹੀਂ।
ਹਾਂ ਜੀ। ਹਾਂ, ਸਹੀ ਐ।
ਉਹ ਇਹ ਵੀ ਬੱਬੂ ਬਰਾੜ ਬਹੁਤ ਕ੍ਰੀਏਟਿਵ ਬੰਦਾ ਐ ਔਰ ਪੁਰਾਣੇ ਆਰਟਿਸਟਾਂ ਨੂੰ ਬਹੁਤ ਪਿਆਰ ਕਰਦਾ ਐ। ਮੇਰੇ ਨਾਲ ਬਹੁਤ ਜ਼ਿਆਦਾ ਪਿਆਰ ਐ। ਇਸ ਤੋਂ ਪਹਿਲਾਂ ਵੀ ਅਸੀਂ ਬਹੁਤ ਗਾਣੇ ਕੀਤੇ, ਉੱਡਦੇ ਸੜਕਾਂ ਤੇ ਫਿਰਨ ਪੰਜਾਬੀ ਬੱਲੀਏ, ਡਰਾਈਵਰਾਂ ਦਾ ਇੱਕ ਗਾਣਾ ਕੀਤਾ ਸੀ ਅਸੀਂ। ਤੇ ਉਸ ਤੋਂ ਬਾਅਦ ਪਹਿਲਾਂ ਇੱਕ ਦੋ ਫਿਲਮਾਂ ਦੇ ਵਿੱਚ ਵੀ ਗਾਣੇ ਬੱਬੂ ਦੇ ਮੈਂ ਕੀਤੇ ਆ, ਕਾਫੀ ਗਾਣੇ ਜਿਹੜੇ ਅਸੀਂ ਕੀਤੇ ਆ। ਪਰ ਇਹ ਗਾਣੇ ਜਿਹੜੇ ਆ, ਇਹ ਬਹੁਤ ਵਿਲੱਖਣ ਗੀਤ ਐ।
ਬਹੁਤ।
ਜਿਹੜਾ ਕੁਰਬਾਨ ਗਾਣਾ ਆ ਰਿਹਾ, ਉਹ ਅਸਲ ਦੇ ਵਿੱਚ ਗਾਣਾ ਅਸੀਂ ਜਦੋਂ ਰਿਕਾਰਡ ਕੀਤਾ ਤਾਂ ਉਦੋਂ ਇਹ ਐਂ ਕੀਤਾ ਸੀਗਾ ਵੀ ਇੱਕ ਮੁੰਡਾ ਕੁੜੀ ਨੂੰ ਕਹਿੰਦਾ ਐ, ਮੇਰਾ ਜੀ ਕਰਦਾ ਐ ਬੱਲੀਏ, ਮੈਂ ਤੈਥੋਂ ਕੁਰਬਾਨ ਹੈ ਨਾ, ਚਾਹੇ ਉਹ ਘਰ ਵਾਲੀ ਐ, ਚਾਹੇ ਉਹ ਤੁਹਾਡੀ ਗਰਲਫ੍ਰੈਂਡ ਐ, ਕੋਈ ਵੀ ਇੱਕ ਲੜਕੀ, ਖੂਬਸੂਰਤ ਲੜਕੀ ਜਿਹਦਾ ਤੁਹਾਨੂੰ ਲਗਾਵ ਐ, ਇਹ ਉਹਦੇ ਲਈ ਗਾਣਾ ਬਣਾਇਆ ਸੀਗਾ।
ਹਾਂ ਜੀ। ਕੁਰਬਾਨ ਹੋ ਜਾਂ।
ਪਰ ਜਦੋਂ ਡਾਇਰੈਕਟਰ ਸੰਦੀਪ ਮਾਨ, ਮੁੰਡਾ ਬਹੁਤ ਕ੍ਰੀਏਟਿਵ, ਉਹ ਵੀ ਇਸ ਇਲਾਕੇ ਦਾ ਹੀ ਐ, ਉਹਦੇ ਨਾਲ ਜਦੋਂ ਡਿਸਕਸ ਹੋਈ ਕਿ ਆਪਾਂ ਗਾਣਾ ਸ਼ੂਟ ਕਰਨਾ ਐ, ਤਾਂ ਉਹ ਬੰਦੇ ਨੇ ਮੇਰੀ ਇਮੇਜ ਦੇਖ ਕੇ, ਮੇਰੀ ਆਵਾਜ਼ ਸੁਣ ਕੇ, ਮਿਊਜ਼ਿਕ ਜੀ ਗੁਰੀ ਬਾਈ ਦਾ, ਲਿਖਿਆ ਬੱਬੂ ਬਰਾੜ ਦਾ, ਉਹ ਕਹਿੰਦਾ, "ਯਾਰ, ਇਹ ਗਾਣਾ ਮੈਂ ਵੱਡਾ ਬਹੁਤ ਕਰ ਸਕਦਾ ਜੇ ਤੁਸੀਂ ਮੈਨੂੰ ਸਹਿਮਤੀ ਦਿਓ।" ਤੇ ਉਹ ਕਹਿੰਦੇ ਵੀ ਦੱਸੋ ਕੀ ਕਰ ਸਕਦੇ ਆ? ਕਹਿੰਦੇ, "ਯਾਰ, ਮੈਂ ਇਹ ਚਾਹੁੰਦਾ ਵੀ ਇੱਕ 6 ਸਾਲ ਦੀ ਕੁੜੀ ਐ, ਜਿਹਨੂੰ ਡਿਕਲੇਅਰ ਹੋ ਗਿਆ ਵੀ ਕੈਂਸਰ ਐ, ਕੁੜੀ ਨੇ ਮਰ ਜਾਣਾ ਐ।
ਹਾਂ।
ਇੱਕ ਪਿਓ,
ਇੱਕ ਪਿਓ।
ਉਹ ਕੁੜੀ ਦਾ ਸੰਬੋਧਨ ਕਰਦਾ ਵੀ ਮੇਰਾ ਜੀ ਕਰਦਾ ਮੈਂ ਤੇਰੇ ਤੋਂ ਕੁਰਬਾਨ ਹੋ ਜਾਂ, ਬਚਾਉਣ ਦੀ ਕੋਸ਼ਿਸ਼ ਕਰਦਾ ਐ।
ਸੰਬੋਧਨ ਕਰਦਾ।
ਉਹਦੇ ਚੋਂ ਜੱਦੋਜਹਿਦ ਇਹੀ ਕਰਦਾ ਐ ਜੋ
ਬਚਾ ਨਹੀਂ ਸਕਦਾ।
ਇੱਕ ਪਿਓ ਦਾ ਤੇ ਧੀ ਦਾ, ਮਤਲਬ ਦੇਖੋ, ਪਿਆਰ ਜਿਹੜਾ ਹੁੰਦਾ ਐ, ਇਕੱਲਾ ਮਸ਼ੂਕ ਨਾਲ ਥੋੜ੍ਹਾ ਹੁੰਦਾ ਐ।
ਨਹੀਂ, ਨਹੀਂ।
ਭੈਣ ਨਾਲ ਵੀ ਤਾਂ ਪਿਆਰ ਹੁੰਦਾ ਐ। ਸੱਚਾ ਪਿਆਰ ਜਿਹੜਾ ਐ, ਇਸ਼ਕ ਤੇ ਪਿਆਰ 'ਚ
ਦੋਸਤੀ ਹੈ, ਦੋਸਤੀ ਦਾ ਵੀ ਤਾਂ ਪਿਆਰ ਹੀ ਆ।
ਇਸ਼ਕ ਅਸੀਂ ਰੱਬ ਨਾਲ ਵੀ ਇਸ਼ਕ ਕਰਦੇ ਹਾਂ, ਠੀਕ ਹੈ ਨਾ? ਸਿਰਫ ਭੈਣ ਨਾਲ ਜਾਂ ਮਾਂ ਨਾਲ ਅਸੀਂ ਇਸ਼ਕ ਸ਼ਬਦ ਤਾਂ ਨਹੀਂ ਕਰਦੇ ਕਿ ਇਸ਼ਕ ਨੂੰ ਕੁਝ ਇਸ਼ਕ ਲੋਕਾਂ ਨੇ ਬਦਨਾਮ ਕੀਤਾ ਹੋਇਆ। ਰੱਬ ਨੂੰ ਜੋ ਕਰਦੇ ਅਸੀਂ ਕਹਿੰਦੇ ਇਸ਼ਕ ਹੈ, ਲੇਕਿਨ ਭੈਣ ਨੂੰ ਇਸ਼ਕ ਸ਼ਬਦ ਨਹੀਂ ਕਹਿ ਸਕਦੇ, ਪਿਆਰ ਹੁੰਦਾ।
ਪਿਆਰ ਹੁੰਦਾ।
ਸੋ ਉਹਦੇ 'ਚ ਇੱਕ ਵੱਖਰੀ ਉਹਨੇ ਗੱਲਬਾਤ ਕਰਤੀ ਔਰ ਉਹ ਗਾਣਾ ਬਹੁਤ ਜਲਦੀ ਆ ਰਿਹਾ ਹੈ। ਤੇ ਦੂਜਾ ਇੱਕ ਗਾਣਾ ਜਿਹੜਾ ਹੈਗਾ ਉਹ ਤੂੰ ਮੈਨੂੰ ਨਫ਼ਰਤ ਕਰਦੀ ਹੈ, ਮੈਂ ਤੈਨੂੰ ਪਿਆਰ ਕਰਦਾ ਹਾਂ। ਉਹਦੇ 'ਚ ਇੱਕ ਮਤਲਬ ਅੱਜ ਕੱਲ੍ਹ ਜਿੱਦਾਂ ਬੱਚਿਆਂ ਦੀ ਪ੍ਰੋਬਲਮ ਹੁੰਦੀ ਹੈ, ਪਹਿਲਾਂ ਪਿਆਰ ਕਰਦੇ ਆ, ਇੱਕ ਦੂਜੇ ਨੂੰ ਜਾਣਦੇ ਨਹੀਂ, ਅੰਨ੍ਹਾ ਪਿਆਰ ਕਰਦੇ ਆ।
ਉਹ ਵੀ ਬਹੁਤ ਸੋਹਣਾ ਬਣਿਆ।
ਉਹ ਵੀ ਬੜੀ ਵੱਡੀ ਗੱਲ ਹੈ। ਔਰ ਉਸ ਤੋਂ ਬਾਅਦ ਫਿਰ ਜਦੋਂ ਉਹਨਾਂ ਦਾ ਮਤਲਬ ਡਿਸਪਿਊਟ ਹੁੰਦਾ ਹੈ, ਜਦੋਂ ਅਲੱਗ ਹੁੰਦੇ ਆ, ਹੈ ਨਾ, ਤਾਂ ਉਹ ਇੱਕ ਨਿਹੋਰਾ ਹੈ ਵੀ ਤੂੰ ਮੈਨੂੰ ਨਫ਼ਰਤ ਕਰਦੀ ਹੈ, ਮੈਂ ਤੈਨੂੰ ਪਿਆਰ ਕਰਦਾ।
ਮੈਨੂੰ ਉਹ ਗਾਣਾ ਬਹੁਤ ਸੋਹਣਾ ਬਣਿਆ।
ਹਾਂ, ਦੋਨੋਂ ਗਾਣੇ ਬਹੁਤ ਖੂਬਸੂਰਤ ਆ, ਬਹੁਤ ਜਲਦੀ ਇਹ ਰਿਲੀਜ਼ ਕਰ ਰਹੇ ਆ।
ਕਿਆ ਬਾਤ ਹੈ ਜੀ।